ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਕਿਹਾ ਸੀ, ਕਹਿੰਦੇ ਕਮਲਿਆਂ ਦੀ ਉਦੋਂ ਵੀ ਥੋੜ ਨਹੀਂ ਸੀ ਤੇ ਅੱਜ ਤੇ ਆਪਾਂ ਵੇਖ ਹੀ ਰਹੇ ਹਾਂ, ਕੋਈ ਨਹੀਂ ਹੈ। ਕਹਿੰਦੇ ਉਦੋਂ ਵੀ ਮੈਨੂੰ ਆਮ ਬੰਦਾ ਹੀ ਸਮਝਦੇ ਸਨ। ਅੱਛਾ, ਕਹਿੰਦੇ ਇੱਥੋਂ ਤੱਕ ਮੈਨੂੰ ਕਹਿ ਦੇਣਾ, ਕੋਈ ਆਖੇ ਭੂਤਨਾ, ਕੋਈ ਆਖੇ ਭੂਤਨਾ, ਕੋ ਕਹੈ ਬੇਤਾਲਾ। ਕਈਆਂ ਨੇ ਆਖਣਾ ਇਹ ਤੇ ਭੂਤ ਹੈ, ਭੂਤ ਚਿੰਬੜਿਆ ਹੈ, ਇਹਨੂੰ ਤੇ ਪ੍ਰੇਤ ਚਿੰਬੜੇ ਹੋਏ ਨੇ, ਹੋਰ ਤਰ੍ਹਾਂ ਦੀਆਂ ਗੱਲਾਂ, ਹੋਰ ਦੇਸ਼ ਦੀਆਂ ਗੱਲਾਂ ਕਰਦਾ ਹੈ। ਕੁਝ ਤੇ ਭੂਤਨਾ ਕਹਿੰਦੇ ਨੇ, ਕੁਝ ਬੇਤਾਲਾ ਕਹਿੰਦੇ ਨੇ। Some call him a ghost. ਭੂਤ ਕਹਿੰਦੇ ਨੇ ਮੈਨੂੰ ਕਹਿੰਦੇ। Some say that he is a demon. ਪ੍ਰੇਤ ਕਹਿੰਦੇ ਨੇ ਮੈਨੂੰ। ਤੇ ਕਈ ਕਮਲੇ ਆਂਦੇ ਨੇ, ਕੋਈ ਆਖੈ ਆਦਮੀ ਨਾਨਕ ਵਿਚਾਰਾ, ਵੀ ਸਾਡੇ ਵਰਗਾ ਹੀ ਆਮ ਬੰਦਾ ਹੈ। ਇਹ ਗੁਰੂ ਨਾਨਕ ਸਾਹਿਬ ਦੇ ਬੋਲ ਨੇ। ਮਹਾਰਾਜ ਕੀ ਅੱਜ ਹੀ ਇਹ ਕਮਲਿਆਂ ਦੇ ਟੋਲੇ ਪੈਦਾ ਹੋ ਗਏ ਜਿਹੜੇ ਤੁਹਾਨੂੰ ਮਾਮੂਲੀ ਬੰਦਾ ਸਮਝਦੇ ਨੇ? ਕਹਿੰਦੇ ਪਹਿਲਾਂ ਵੀ ਨਜਿੱਠਣਾ ਪਿਆ, ਇਦਾਂ ਦੇ ਹੁੰਦੇ ਸਨ। ਅੱਜ ਵੀ ਪੰਥ ਨਜਿੱਠ ਰਿਹਾ ਇਹਨਾਂ ਨਾਲ, ਤਰਕਵਾਦੀ ਲੋਕਾਂ ਨਾਲ। ਗੁਰੂ ਨਾਨਕ ਉਹ ਹੈ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਪਰ ਸ਼ਾਇਦ ਹਰ ਬੰਦਾ ਇਹ ਸਮਝ ਨਹੀਂ ਪਾਉਂਦਾ, ਉਦੋਂ ਵੀ ਨਹੀਂ ਸਮਝੇ ਤੇ ਅੱਜ ਵੀ ਨਹੀਂ ਸਮਝ ਰਹੇ। ਗੁਰੂ ਅਰਜਨ ਸਾਹਿਬ ਤੇ ਆਖਣ ਪਰਮਾਤਮਾ ਦਾ ਸਰੂਪ ਹੈ, ਤੇ ਆ ਤਿੰਨ ਚਾਰ ਕਿਤਾਬਾਂ ਪੜ੍ਹ ਕੇ ਨਾ, ਆ ਪ੍ਰੋਫੈਸਰ ਸਾਹਿਬ ਆ ਗਏ ਜੀ, ਬੜੀ ਸੱਚੀ ਗੱਲ ਕਰ, ਮੈਂ ਹੈਰਾਨ ਰਹਿ ਗਿਆ ਵੀ 8ਵੀਂ ਇਹਨੇ ਪਾਸ ਨਹੀਂ ਕੀਤੀ ਤੇ ਪ੍ਰੋਫੈਸਰ ਦੀ ਡਿਗਰੀ ਇਹਨੂੰ ਕਿਹੜੇ ਮੂਰਖ ਨੇ ਫੜਾ ਦਿੱਤੀ ਹੈ। ਬਸ ਲਾ ਹੀ ਲੈਣਾ ਨਾ, ਅੱਗੇ ਕੋਈ ਭਾਰ ਤੇ ਲੱਗਦਾ ਨਹੀਂ, ਨਾ ਪੈਸੇ ਲੱਗਦੇ ਨੇ। ਚਾਰ ਕਿਤਾਬਾਂ ਪੜ੍ਹ ਕੇ, ਕੋਈ 5-7 ਲੈਕਚਰ ਸਿੱਖ ਕੇ ਕਥਾਕਾਰ ਬਣਿਆ ਹੋਇਆ ਬੈਠਾ ਸਟੇਜ ਤੇ ਛੱਡਣ ਲੱਗ ਪੈਂਦਾ। ਫਿਰ ਉਹ ਜੀ ਬੜੇ ਕ੍ਰਾਂਤੀਕਾਰੀ ਹੋਏ ਨੇ ਗੁਰੂ ਨਾਨਕ ਸਾਹਿਬ, ਜੀਵਨ ਜਾਚ ਸਿਖਾਉਣ ਵਾਲੀ ਬਾਣੀ ਸੀ, ਬੜੇ ਦੇਸ਼ ਭਗਤ ਨੇ, ਡਰੇ ਨਹੀਂ, ਸੱਚ ਬੋਲਿਆ। 5000 ਪੰਡਤ ਦੇ ਸਾਹਮਣੇ ਸੱਚ ਬੋਲਿਆ ਹਰਿਦੁਆਰ ਜਾ ਕੇ। ਹੱਦ ਹੋਈ ਪਈ ਹੈ। ਅਸੀਂ ਮਾੜਾ ਜਿਹਾ ਪੜ੍ਹ ਕੇ ਕਹਿ ਦਿੰਨੇ, ਤਰਕ ਕਰਨ ਲੱਗ ਪੈਂਦੇ, ਨਹੀਂ ਜੀ ਵੇਈ ਨਦੀ ਵਿੱਚ ਕਿਵੇਂ 3 ਦਿਨ ਕੋਈ ਡੁੱਬਿਆ ਰਵੇ। ਇਹ ਤਰਕ ਕਰਦੇ ਨੇ ਗੁਰੂ ਨਾਨਕ ਤੇ। ਲੈ ਆਪ ਦੀਆਂ ਹੀ ਸਾਖੀਆਂ ਬਣਾ ਲੈਂਦੇ ਨੇ। 3 ਦਿਨ ਅਖੇ ਜੀ ਵੇਈ ਨਦੀ ਵਿੱਚ ਡੁੱਬੇ ਰਹੇ, ਤੇ ਪਾਣੀ 'ਚ ਡੁੱਬਿਆ ਬੰਦਾ ਮਰਦਾ ਨਹੀਂ ਭਲਾ? ਫਿਰ ਉਹਨੂੰ ਮਾਮੂਲੀ ਬੰਦਾ ਸਮਝ ਲਿਆ ਮੂਰਖਾਂ ਨੇ, ਫਿਰ ਉਹਨੂੰ ਸਮਝ ਲਿਆ ਵੀ ਜਿਵੇਂ ਮਾਮੂਲੀ ਬੰਦਾ ਹੈ ਉਹ। ਲਓ ਜੀ, ਇਹ ਕਿੱਦਾਂ ਹੋ ਸਕਦਾ ਹੈ ਪੰਜਾ ਲਾ ਕੇ ਪਹਾੜ ਨੂੰ ਰੋਕ ਦਵੇ ਉਹ, ਸਾਡੇ ਤੋਂ ਤੇ ਰੁਕਦਾ ਨਹੀਂ ਹੈ। ਗੱਲ ਫਿਰ ਸਾਡੇ ਤੇ ਆ ਗਈ, ਇਹ ਆਪਣੇ ਵਰਗਾ ਸਮਝ ਕੇ ਬੈਠਾ ਹੈ ਗੁਰੂ ਨਾਨਕ ਨੂੰ।
ਕਿਤੇ ਵੇਈਂ ਦੀ ਡੁਬਕੀ ਤੇ ਤਰਕ ਹੋ ਰਿਹਾ ਹੈ, ਕਿਤੇ ਪੰਜਾ ਸਾਹਿਬ ਤੇ ਤਰਕ ਹੋ ਰਿਹਾ ਹੈ, ਕਿਤੇ ਮਿੱਠੇ ਰੀਠਿਆਂ ਤੇ ਤਰਕ ਹੋ ਰਿਹਾ ਹੈ। ਇਹ ਗੁਰੂ ਨਾਨਕ ਦੀ ਤਾਕਤ ਹੈ। ਪੰਜਾ ਲੱਗ ਗਿਆ ਪੱਥਰ ਨੂੰ ਤੇ ਪੱਥਰ ਵੀ ਪੂਜੀਦਾ ਹੈ। ਇਹ ਗੁਰੂ ਨਾਨਕ ਦੀ ਤਾਕਤ ਹੈ। ਜਿੱਥੇ ਮਰਜ਼ੀ ਚਲਿਆ ਜਾ ਤੇ ਜਿਹੜੀ ਮਰਜ਼ੀ ਧਰਤੀ ਤੇ ਜਾ ਕੇ ਰੀਠਿਆਂ ਦਾ ਰੁੱਖ ਪੈਦਾ ਕਰ ਦੇ, ਰੀਠਾ ਕਦੇ ਮਿੱਠਾ ਨਹੀਂ ਹੁੰਦਾ। ਪਰ ਜਿੱਥੇ ਮੇਰੇ ਨਾਨਕ ਨਿਰੰਕਾਰੀ ਦੇ ਹਸਤ ਕਮਲ ਲੱਗੇ, ਅੱਜ ਵੀ ਰੀਠੇ ਮਿੱਠੇ ਹੀ ਨੇ। ਤੇ ਤੂੰ ਲਾਈਂ ਖਾਂ ਰੀਠੇ ਨੂੰ ਹੱਥ, ਚਾਰ ਗੁਣਾ ਵੱਧ ਭਾਵੇਂ ਜ਼ਹਿਰੀਲਾ ਹੋ ਜਾਵੇ, ਅਖੇ ਗੁਰੂ ਨਾਨਕ ਮੇਰੇ ਵਰਗਾ ਹੀ ਹੈ। ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਦੀ ਤਾਕਤ ਤੇ ਤਰਕ ਕਰਦੇ ਨੇ। ਪਹਾੜ ਕਿੱਦਾਂ ਰੋਕ ਦਿੱਤਾ ਹੈ, ਪਾਣੀ ਵਿੱਚ ਡੁੱਬੇ ਰਹਿ ਗਏ, ਇਹ ਕਿਵੇਂ ਹੋ ਸਕਦਾ ਹੈ? ਇਹਨੇ ਬਾਣੀ ਧਿਆਨ ਨਾਲ ਪੜ੍ਹੀ ਨਹੀਂ ਹੈ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਿਆ ਜੀ, ਇਹ ਹੋ ਸਕਦਾ ਏ? ਸਾਡੇ ਵਿੱਚ ਤੇ ਤਾਕਤਾਂ ਨਹੀਂ। ਕਹਿੰਦੇ ਤੁਹਾਡੇ ਤੇ ਗੁਰੂ ਵਿੱਚ ਬੜਾ ਫਰਕ ਏ। ਗੁਰੂ ਨਾਨਕ ਵਿੱਚ ਐਸੀ ਤਾਕਤ ਹੈ, ਗੁਰ ਕਰਤਾ ਗੁਰ ਕਰਨਹਾਰ, ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। ਇਹਦੇ ਅਰਥ ਕੀ ਕਰੋਗੇ? ਗੁਰ ਕੀਤਾ ਲੋੜੇ ਸੋ ਹੋਏ, ਗੁਰ ਤੇ ਬਾਹਰ ਕਿਛ ਨਹੀਂ। ਤੇ ਜਦੋਂ ਗੁਰੂ ਤੋਂ ਬਾਹਰ ਕੁਝ ਵੀ ਨਹੀਂ ਹੈ ਤੇ ਪਾਣੀ ਦੀ ਕੀ ਹਸਤੀ ਹੈ ਵੀ ਉਹਨੂੰ ਡੋਬ ਦਵੇ? ਰੀਠਿਆਂ ਦੀ ਕੀ ਪਹੁੰਚ ਹੈ ਵੀ ਸਪਰਸ਼ ਪਾ ਕੇ ਅੰਮ੍ਰਿਤ ਨਾ ਬਣ ਜਾਣ? ਬਣਨਾ ਪਵੇਗਾ, ਕਿਉਂਕਿ ਗੁਰੂ ਚਾਹ ਰਿਹਾ ਹੈ। ਗੁਰੂ ਚਾਹਵੇ ਤੇ ਵੇਈਂ ਉਹਨੂੰ ਡੋਬ ਨਹੀਂ ਸਕਦੀ, ਗੁਰੂ ਚਾਹਵੇ ਤੇ ਪਹਾੜ ਰੁਕ ਜਾਂਦੇ ਨੇ।